ਰੋਹਨ ਸ਼ਿਵਾਨੀ ਨੂੰ ਕਹਿੰਦਾ ਹੈ ਕਿ ਆਪਾਂ ਉਸ ਨੂੰ ਕਿੱਥੇ ਲੱਭਾਂਗੇ, ਕੀ ਪਤਾ ਕਿੱਧਰ ਨੂੰ ਗਈ ਹੈ। ਤੂੰ ਰਸਤੇ ਵਿੱਚ ਵੇਖੀ ਜਾ, ਜੇ ਕਿਤੇ ਮਿਲ ਗਈ ਤਾਂ ਗੱਡੀ ਵਿੱਚ ਬਿਠਾ ਲਵਾਂਗੇ। ਰੋਹਨ ਤੇ ਸ਼ਿਵਾਨੀ ਨੇ ਬਹੁਤ ਵੇਖਿਆ ਪਰ ਉਹਨਾਂ ਨੂੰ ਕਿਤੇ ਨਾ ਮਿਲੀ। ਬਲਰਾਜ ਰੋਟੀ ਖਾਣ ਆਇਆ ਤਾਂ ਰੇਨੂ ਕਮਰੇ ਵਿੱਚੋਂ ਬਾਹਰ ਹੀ ਨਾ ਆਈ। ਸ਼ੀਲਾ ਨੇ ਉਸ ਨੂੰ ਰੋਟੀ ਦਿੱਤੀ ਤਾਂ ਉਹ ਸ਼ੀਲਾ ਨੂੰ ਪੁੱਛਦਾ ਹੈ ਕਿ ਬਿੰਮੀ ਕਿੱਥੇ ਹੈ? ਉਹ ਕਹਿੰਦੀ ਹੈ ਕਿ ਮੈਂ ਜਦੋਂ ਆਈ ਸੀ ਬਿੰਮੀ ਘਰ ਹੈ ਨਹੀਂ ਸੀ, ਪਤਾ ਨਹੀਂ ਕਿੱਥੇ ਗਈ ਹੈ। ਬਲਰਾਜ ਸੋਚਦਾ ਹੈ ਕਿ ਬਿੰਮੀ ਕਦੇ ਵੀ ਇਕੱਲੀ ਘਰੋਂ ਬਾਹਰ ਗਈ ਨਹੀਂ, ਕਿਤੇ ਅਨਾਮਿਕਾ ਬਿਮਾਰ ਨਾ ਹੋ ਗਈ ਹੋਵੇ। ਚਲੋ ਆ ਜਾਵੇਗੀ, ਕੋਈ ਕੰਮ ਹੋਵੇਗਾ ਤਾਂ ਹੀ ਗਈ ਹੋਣੀ ਏ। ਬਲਰਾਜ ਰੋਟੀ ਖਾ ਕੇ ਦੁਕਾਨ 'ਤੇ ਚਲਾ ਗਿਆ। ਬਿੰਮੀ ਪੈਸੇ ਲੈ ਕੇ ਬੱਸ ਸਟੈਂਡ 'ਤੇ ਆ ਗਈ। ਪੈਸੇ ਅਖਬਾਰ ਵਿੱਚੋਂ ਕੱਢ ਕੇ ਬੱਚੀ ਦੇ ਤੌਲੀਏ ਦੀ ਇੱਕ ਕੰਨੀ ਵਿੱਚ ਬੰਨ੍ਹ ਕੇ ਬੱਚੀ ਦੇ ਥੱਲੇ ਕਰ ਲਏ ਤੇ ਅਖਬਾਰ ਹੱਥ ਵਿੱਚ ਫੜ ਕੇ ਬੈਠੀ ਸੋਚ ਰਹੀ ਸੀ ਕਿ ਮੈਂ ਹੁਣ ਕਿਸ ਸ਼ਹਿਰ ਵਿੱਚ ਜਾਵਾਂ, ਪਰ ਜਾਵਾਂ ਵੀ ਕਿੱਥੇ? ਉਦੋਂ ਹੀ ਉਸਦਾ ਧਿਆਨ ਇੱਕ ਇਸ਼ਤਿਹਾਰ 'ਤੇ ਗਿਆ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਚੰਡੀਗੜ੍ਹ ਵਿੱਚ ਪਲੇ ਸਮਾਰਟ ਸਕੂਲ ਸੈਕਟਰ ਸੈਂਤੀ ਏ ਵਿੱਚ ਬੱਚੇ ਸਾਂਭਣ ਵਾਲੀ ਔਰਤ ਦੀ ਲੋੜ ਹੈ। ਬਿੰਮੀ ਸੋਚਦੀ ਹੈ ਕਿ ਉੱਥੇ ਤਾਂ ਮੈਨੂੰ ਕੋਈ ਪਛਾਣਦਾ ਵੀ ਨਹੀਂ, ਮੈਂ ਉੱਥੇ ਹੀ ਚਲੀ ਜਾਂਦੀ ਹਾਂ, ਮੇਰਾ ਸਾਰੇ ਰਿਸ਼ਤਿਆਂ ਤੋਂ ਵਿਸ਼ਵਾਸ ਉੱਠ ਗਿਆ ਹੈ। ਤੇ ਉਹ ਚੰਡੀਗੜ੍ਹ ਦੀ ਬੱਸ ਵਿੱਚ ਬੈਠ ਚੰਡੀਗੜ੍ਹ ਚਲੀ ਜਾਂਦੀ ਹੈ। ਬੱਸ ਸਟੈਂਡ ਤੋਂ ਉਹ ਰਿਕਸ਼ੇ ਵਾਲੇ ਨੂੰ ਉਸ ਐਡਰੈਸ 'ਤੇ ਪਹੁੰਚਾਉਣ ਲਈ ਕਹਿੰਦੀ ਹੈ। ਉਹ ਕਹਿੰਦਾ ਹੈ ਕਿ ਮੈਡਮ, ਆਪ ਲੋਕਲ ਬੱਸ ਪਰ ਸੈਕਟਰ ਸੈਂਤੀ ਚਲੇ ਜਾਓ, ਵਹਾਂ ਸੇ ਰਿਕਸ਼ਾ ਲੈ ਲੈਣਾ, ਜਹਾਂ ਸੇ ਰਿਕਸ਼ਾ ਪਰ ਬਹੁਤ ਦੂਰ ਪੜਤਾ ਹੈ। ਬਿੰਮੀ ਲੋਕਲ ਬੱਸ 'ਤੇ ਬੈਠ ਸੈਂਤੀ ਸੈਕਟਰ ਚਲੀ ਜਾਂਦੀ ਹੈ ਤੇ ਉੱਥੋਂ ਰਿਕਸ਼ਾ ਲੈ ਕੇ ਪਲੇ ਸਕੂਲ ਪਹੁੰਚੀ ਤਾਂ ਉੱਥੇ ਜਿੰਦਾ ਲੱਗਾ ਹੋਇਆ ਸੀ। ਉੱਤੋਂ ਸ਼ਾਮ ਦਾ ਕੁਸਮੁਸਾ ਜਿਹਾ ਹੋ ਗਿਆ ਸੀ ਤੇ ਉਹ ਸਵੇਰ ਦੀ ਭੁੱਖਣ ਭਾਣੀ ਸੀ, ਬੱਚੀ ਵੀ ਉਹਦਾ ਦੁੱਧ ਪੀਂਦੀ ਸੀ। ਉਹਦੇ ਦਿਲ ਨੂੰ ਘਬਰਾਹਟ ਹੋ ਰਹੀ ਸੀ। ਕਿਤੇ ਪਾਣੀ ਵੀ ਨਜ਼ਰ ਨਹੀਂ ਆ ਰਿਹਾ ਸੀ। ਉਹ ਗੇਟ ਦੇ ਅੱਗੇ ਜ਼ਮੀਨ 'ਤੇ ਬੈਠ ਗਈ। ਜਦੋਂ ਉਹ ਬੈਠੀ ਤਾਂ ਬੱਚੀ ਰੋਣ ਲੱਗ ਪਈ। ਬੱਚੀ ਦੇ ਰੋਣ ਦੀ ਆਵਾਜ਼ ਸੁਣ ਕੇ ਸਾਹਮਣੇ ਵਾਟਰ ਵਰਕਸ ਵਾਲਿਆਂ ਦੇ ਦਫ਼ਤਰ 'ਚੋਂ ਇੱਕ ਸਰਦਾਰ ਆਦਮੀ ਆਇਆ ਤੇ ਬਿੰਮੀ ਨੂੰ ਪੁੱਛਦਾ ਹੈ ਕਿ ਬੇਟਾ, ਤੂੰ ਇੱਥੇ ਕੀ ਕਰ ਰਹੀ ਹੈ? ਬਿੰਮੀ ਉਸ ਨੂੰ ਕਹਿੰਦੀ, ਅੰਕਲ ਪਲੀਜ਼ ਪਾਣੀ ਦੇਣਾ, ਬਹੁਤ ਪਿਆਸ ਲੱਗੀ ਹੈ। ਉਹ ਆਦਮੀ ਬਿੰਮੀ ਦੀ ਹਾਲਤ ਵੇਖ ਭੱਜ ਕੇ ਪਾਣੀ ਦਾ ਗਿਲਾਸ ਲੈ ਆਇਆ। ਪਾਣੀ ਪਿਆ ਕੇ ਉਹ ਬਿੰਮੀ ਨੂੰ ਪੁੱਛਦਾ ਹੈ ਕਿ ਬੇਟਾ, ਤੂੰ ਇੱਥੇ ਕਿਸ ਤਰ੍ਹਾਂ ਬੈਠੀ ਹੈ, ਉਹ ਵੀ ਛੋਟੀ ਜਿਹੀ ਬੱਚੀ ਦੇ ਨਾਲ?
ਬਿੰਮੀ: ਅੰਕਲ, ਮੈਂ ਅਖ਼ਬਾਰ ਵਿੱਚ ਐਡ ਵੇਖੀ ਸੀ ਕਿ ਇਸ ਸਕੂਲ ਵਿੱਚ ਬੱਚੇ ਸਾਂਭਣ ਲਈ ਔਰਤ ਦੀ ਜ਼ਰੂਰਤ ਹੈ। ਮੈਂ ਨੌਕਰੀ ਦਾ ਪਤਾ ਕਰਨ ਆਈ ਸੀ। ਬੇਟਾ, ਤੂੰ ਸਵੇਰੇ ਆਉਣਾ ਸੀ, ਇਸ ਵੇਲੇ ਤਾਂ ਸਕੂਲ ਬੰਦ ਹੁੰਦਾ ਹੈ। ਬਿੰਮੀ ਕਹਿੰਦੀ, ਅੰਕਲ, ਮੈਂ ਦੂਰੋਂ ਆਈ ਹਾਂ, ਇਸ ਕਰਕੇ ਲੇਟ ਹੋ ਗਈ। ਇੱਥੇ ਕਿਤੇ ਰਾਤ ਰਹਿਣ ਲਈ ਜਗ੍ਹਾ ਮਿਲ ਸਕਦੀ ਹੈ? ਉਹ ਆਦਮੀ ਉਸਦੇ ਸਿਰ 'ਤੇ ਹੱਥ ਰੱਖਦਾ ਹੋਇਆ ਕਹਿੰਦਾ ਹੈ ਕਿ ਬੇਟਾ, ਛੋਟਾ ਬੱਚਾ ਤੇ ਨੌਕਰੀ ਕਿਵੇਂ ਕਰੇਂਗੀ? ਤੇਰੇ ਨਾਲ ਕੋਈ ਕਿਉਂ ਨਹੀਂ ਆਇਆ? ਜਦੋਂ ਉਸ ਆਦਮੀ ਨੇ ਬਿੰਮੀ ਦੇ ਸਿਰ 'ਤੇ ਹੱਥ ਰੱਖਿਆ ਤਾਂ ਉਸਨੂੰ ਆਪਣੇਪਨ ਦਾ ਅਹਿਸਾਸ ਹੋਇਆ ਤੇ ਉਸਦਾ ਰੋਣਾ ਨਿਕਲ ਗਿਆ ਤੇ ਉਹ ਕਹਿੰਦੀ, ਅੰਕਲ, ਮੇਰਾ ਕੋਈ ਨਹੀਂ ਹੈ, ਬੱਚੀ ਦੇ ਪਿਤਾ ਦੀ ਮੌਤ ਹੋ ਗਈ ਹੈ ਤੇ ਮੈਂ ਇਕੱਲੀ ਹਾਂ। ਸੋਚਿਆ ਸਕੂਲ ਵਿੱਚ ਲੱਗ ਕੇ ਆਪਣੀ ਰੋਟੀ ਲਈ ਚਾਰ ਪੈਸੇ ਕਮਾ ਲਵਾਂਗੀ। ਉਹ ਆਦਮੀ ਕਹਿੰਦਾ, ਉੱਠ ਧੀਏ, ਤੂੰ ਮੇਰੇ ਘਰ ਰਹਿ, ਮੈਂ ਇੱਥੇ ਹੀ ਸਾਹਮਣੇ ਵਾਟਰ ਵਰਕਸ ਦੇ ਕੋਲ ਰਹਿੰਦਾ ਹਾਂ, ਮੇਰੀ ਇੱਥੇ ਡਿਊਟੀ ਹੈ। ਉਹ ਬਿੰਮੀ ਨੂੰ ਆਪਣੇ ਘਰ ਲੈ ਗਿਆ ਤੇ ਜਾ ਕੇ ਆਪਣੀ ਪਤਨੀ ਨੂੰ ਕਹਿੰਦਾ, ਸੁਰਜੀਤ, ਆਹ ਵੇਖ ਕੌਣ ਆਇਆ ਹੈ। ਉਸਦੀ ਪਤਨੀ ਬਾਹਰ ਆਈ ਤੇ ਪੁੱਛਦੀ ਹੈ, ਇਹ ਕੌਣ ਹੈ? ਇਹ ਆਪਾਂ ਨੂੰ ਰੱਬ ਨੇ ਧੀ ਦੇ ਦਿੱਤੀ। ਤੂੰ ਝੁਰਦੀ ਸੀ ਨਾ ਕਿ ਰੱਬ ਨੇ ਪੁੱਤਰ ਨਹੀਂ ਸੀ ਦੇਣਾ ਤਾਂ ਧੀ ਹੀ ਦੇ ਛੱਡਦਾ। ਆਹ ਉਸਨੇ ਧੀ ਸਣੇ ਵਿਆਜ ਦੇ ਦਿੱਤੀ, ਨਾਲ ਬੱਚਾ ਵੀ ਆ। ਸੁਰਜੀਤ ਕਹਿੰਦੀ ਹੈ ਕਿ ਇਹਨੂੰ ਤੁਸੀਂ ਕਿੱਥੋਂ ਲੈ ਕੇ ਆਏ ਹੋ? ਉਹ ਆਦਮੀ ਕਹਿੰਦਾ, ਪਹਿਲਾਂ ਇਸ ਨੂੰ ਕੁਝ ਖਾਣ ਪੀਣ ਨੂੰ ਦੇ, ਫਿਰ ਪੁੱਛਾਂਗੇ ਕਿੱਥੋਂ ਆਈ ਹੈ। ਉਧਰ ਬਲਰਾਜ ਘਰੋਂ ਦੁਕਾਨ 'ਤੇ ਗਿਆ, ਪਰ ਉਹਦੇ ਦਿਮਾਗ ਵਿੱਚ ਇਹ ਗੱਲ ਆ ਰਹੀ ਸੀ ਕਿ ਬਿੰਮੀ ਅੱਜ ਤੱਕ ਕਦੇ ਵੀ ਇਕੱਲੀ ਘਰੋਂ ਬਾਹਰ ਨਹੀਂ ਗਈ। ਜੇ ਕੋਈ ਜ਼ਰੂਰਤ ਹੁੰਦੀ ਤਾਂ ਉਹ ਮੈਨੂੰ ਫੋਨ ਕਰ ਲੈਂਦੀ। ਉਹ ਕਿੱਥੇ ਗਈ ਹੋਵੇਗੀ? ਇਹੀ ਸੋਚਾਂ ਸੋਚਦਾ ਥੋੜ੍ਹੀ ਦੇਰ ਦੁਕਾਨ 'ਤੇ ਬੈਠ ਉਹ ਫਿਰ ਤੋਂ ਘਰ ਵਾਪਸ ਆ ਜਾਂਦਾ ਹੈ। ਬਿੰਮੀ ਅਜੇ ਵੀ ਘਰ ਨਹੀਂ ਆਈ ਸੀ। ਬਲਰਾਜ ਨੂੰ ਉਹਦੀ ਫਿਕਰ ਹੋਣ ਲੱਗੀ। ਉਹ ਸੋਨੂ ਤੇ ਕਿਰਤ ਨੂੰ ਫੋਨ ਕਰਦਾ ਹੈ ਕਿ ਤੁਹਾਨੂੰ ਪਤਾ ਹੈ ਬਿੰਮੀ ਕਿੱਥੇ ਗਈ ਹੈ? ਤਾਂ ਕਿਰਤ ਕਹਿੰਦੀ, ਪਾਪਾ, ਜਦੋਂ ਅਸੀਂ ਆਏ ਸੀ ਤਾਂ ਦੀਦੀ ਘਰ ਹੀ ਸੀ, ਉਸਨੇ ਤਾਂ ਕਿਤੇ ਜਾਣ ਦੀ ਗੱਲ ਵੀ ਨਹੀਂ ਕੀਤੀ। ਕੀ ਬਿੰਮੀ ਦੀਦੀ ਘਰ ਵੀ ਨਹੀਂ ਹੈ? ਬਲਰਾਜ ਕਹਿੰਦਾ, ਨਾ ਪੁੱਤਰ, ਮੈਂ ਤਾਂ ਜਦੋਂ ਦਾ ਦੁਪਹਿਰ ਦੀ ਰੋਟੀ ਖਾਣ ਆਇਆ ਸੀ ਤਾਂ ਬਿੰਮੀ ਘਰ ਨਹੀਂ ਸੀ। ਮੈਂ ਸੋਚਿਆ ਕਿਤੇ ਗਈ ਹੋਵੇਗੀ ਤੇ ਮੈਂ ਦੁਕਾਨ ਚਲਾ ਗਿਆ। ਉੱਥੇ ਬੈਠੇ ਮੈਨੂੰ ਬਿੰਮੀ ਦੀ ਫਿਕਰ ਹੋਈ ਕਿਉਂਕਿ ਉਹ ਤਾਂ ਕਦੇ ਇਕੱਲੀ ਘਰੋਂ ਬਾਹਰ ਹੀ ਗਈ ਨਹੀਂ। ਮੈਂ ਹੁਣ ਘਰ ਆਇਆ ਤਾਂ ਬਿੰਮੀ ਹੁਣ ਵੀ ਨਹੀਂ ਆਈ। ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ, ਤੁਸੀਂ ਜਲਦੀ ਘਰ ਆ ਜਾਓ।
ਸੋਨੂ ਕਹਿੰਦਾ, ਅਸੀਂ ਤਾਂ ਰੋਹਨ ਲਈ ਲੜਕੀ ਪਸੰਦ ਕਰਕੇ ਘਰ ਆ ਗਏ ਸੀ। ਰੋਹਨ ਤੇ ਸ਼ਿਵਾਨੀ ਥੋੜ੍ਹਾ ਟਾਈਮ ਲਈ ਬਾਹਰ ਚਲੇ ਗਏ ਸੀ, ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਕੋਈ ਨਹੀਂ ਪਾਪਾ, ਅਸੀਂ ਹੁਣੇ ਆਉਂਦੇ ਹਾਂ। ਪਾਪਾ, ਤੁਸੀਂ ਇੱਕ ਵਾਰ ਉਸ ਮੰਮੀ ਪਾਪਾ ਨੂੰ ਪੁੱਛ ਲਵੋ, ਭਾਬੀ ਕਿਤੇ ਉਹਨਾਂ ਘਰ ਨਾ ਚਲੀ ਗਈ ਹੋਵੇ। ਬਲਰਾਜ ਕਹਿੰਦਾ, ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਦਾ ਹਾਂ। ਤੇ ਅਸ਼ੋਕ ਨੂੰ ਕਰਕੇ ਪੁੱਛਦਾ ਹੈ, ਬਿੰਮੀ ਤੁਹਾਡੇ ਵੱਲ ਆਈ ਹੈ? ਅਸ਼ੋਕ ਕਹਿੰਦਾ, ਮੈਂ ਤਾਂ ਦਿੱਲੀ ਆਇਆ ਹਾਂ, ਮੈਨੂੰ ਪਤਾ ਨਹੀਂ, ਪਰ ਉਸਨੇ ਤੁਹਾਨੂੰ ਕਿਸੇ ਬਿਨਾਂ ਦੱਸੇ ਥੋੜ੍ਹਾ ਆਉਣਾ ਸੀ। ਮੈਂ ਘਰ ਫੋਨ ਕਰਕੇ ਪਤਾ ਕਰਦਾ ਹਾਂ। ਅਸ਼ੋਕ ਨੀਨਾ ਨੂੰ ਫੋਨ ਕਰਦਾ ਹੈ ਤਾਂ ਉਹ ਕਹਿੰਦੀ, ਨਹੀਂ, ਬਿੰਮੀ ਤਾਂ ਇੱਥੇ ਆਈ ਨਹੀਂ। ਅਸ਼ੋਕ ਸੋਚਦਾ ਹੈ ਕਿ ਉਹ ਕਿੱਥੇ ਚਲੀ ਗਈ ਤੇ ਉਹ ਬਲਰਾਜ ਨੂੰ ਫੋਨ ਕਰਕੇ ਦੱਸਦਾ ਹੈ। ਅਸ਼ੋਕ ਵਿਪਨ ਨੂੰ ਵੀ ਫੋਨ ਕਰਕੇ ਕਹਿੰਦਾ ਹੈ ਕਿ ਬਿੰਮੀ ਘਰ ਨਹੀਂ ਹੈ, ਤੂੰ ਜਲਦੀ ਉਹਨਾਂ ਦੇ ਘਰ ਜਾ ਕੇ ਵੇਖ ਕੀ ਗੱਲ ਹੈ। ਸੋਨੂ ਤੇ ਕੀਰਤ ਛੇਤੀ ਛੇਤੀ ਘਰ ਵਾਪਸ ਆਉਣ ਲੱਗੇ ਤਾਂ ਕੀਰਤ ਦੀ ਮੰਮੀ ਸੁਸ਼ਮਾ ਕਹਿੰਦੀ ਹੈ ਕਿ ਕੀਰਤ, ਮਠਿਆਈ ਦਾ ਤਾਂ ਡੱਬਾ ਲੈ ਜਾ, ਤੇਰੇ ਭਰਾ ਦਾ ਰੋਕਾ ਹੋਇਆ ਹੈ। ਕੀਰਤ ਕਹਿੰਦੀ ਹੈ ਕਿ ਨਹੀਂ ਮੰਮੀ, ਕੱਲ੍ਹ ਹੀ ਲੈ ਜਾਵਾਂਗੇ, ਪਾਪਾ ਘਰ ਇਕੱਲੇ ਬਹੁਤ ਪਰੇਸ਼ਾਨ ਹਨ। ਉਹ ਦੋਵੇਂ ਛੇਤੀ ਛੇਤੀ ਚਲੇ ਜਾਂਦੇ ਹਨ। ਕੀਰਤ ਤੇ ਸੋਨੂ ਦੇ ਆਉਣ ਤੱਕ ਵਿਪਨ ਵੀ ਆ ਗਿਆ ਤੇ ਉਹ ਬਲਰਾਜ ਨੂੰ ਪੁੱਛਦੇ ਹਨ ਕਿ ਬਿੰਮੀ ਕਦੋਂ ਗਈ, ਕਿੱਥੇ ਗਈ? ਬਲਰਾਜ ਕਹਿੰਦਾ, ਮੈਂ ਤਾਂ ਜਦੋਂ ਰੋਟੀ ਖਾਣ ਆਇਆ ਤਾਂ ਬਿੰਮੀ ਘਰ ਨਹੀਂ ਸੀ। ਸ਼ੀਲਾ ਤੋਂ ਪੁੱਛਿਆ, ਉਹ ਕਹਿੰਦੀ ਵੀ ਜਦੋਂ ਮੈਂ ਆਈ ਸੀ ਤਾਂ ਬਿੰਮੀ ਘਰ ਨਹੀਂ ਸੀ। ਕੀਰਤ ਸੋਨੂ ਨੂੰ ਕਹਿੰਦੀ ਹੈ ਕਿ ਮੰਮੀ ਨੂੰ ਪੁੱਛ ਕੇ ਆ, ਸ਼ਾਇਦ ਉਸਨੂੰ ਕੋਈ ਪਤਾ ਹੋਵੇ। ਸੋਨੂ ਅੰਦਰ ਜਾ ਕੇ ਰੇਨੂ ਨੂੰ ਪੁੱਛਦਾ ਹੈ ਤਾਂ ਉਹ ਕਹਿੰਦੀ, ਮੈਨੂੰ ਨਹੀਂ ਪਤਾ, ਮੈਂ ਤਾਂ ਅੰਦਰ ਹੀ ਪਈ ਸੀ। ਸੋਨੂ ਬਾਹਰ ਆ ਕੇ ਕਹਿੰਦਾ ਹੈ ਕਿ ਮੰਮੀ ਕਹਿੰਦੀ ਮੈਨੂੰ ਪਤਾ ਨਹੀਂ। ਪਰ ਕੀਰਤ ਸੋਚਦੀ ਹੈ ਕਿ ਸ਼ੀਲਾ ਆਂਟੀ ਵੀ ਆਪਣੇ ਘਰ ਗਈ ਹੋਈ ਸੀ, ਬਿੰਮੀ ਦੀਦੀ ਨੂੰ ਜ਼ਰੂਰ ਮੰਮੀ ਨੇ ਹੀ ਕੁਝ ਕਿਹਾ ਹੋਣਾ ਏ, ਉਹ ਤਾਂ ਹੀ ਚਲੀ ਚਲੀ ਗਈ ਹੋਣੀ ਹੈ। ਬਲਰਾਜ ਕਹਿੰਦਾ ਹੈ ਕਿ ਸ਼ਾਮ ਹੋ ਗਈ, ਹੁਣ ਰਾਤ ਹੋ ਜਾਣੀ ਹੈ, ਬਿੰਮੀ ਨੂੰ ਕਿੱਥੇ ਲੱਭਾਂਗੇ? ਸੋਨੂ ਕਹਿੰਦਾ ਹੈ ਕਿ ਪਾਪਾ, ਆਪਾਂ ਪੁਲਿਸ ਕੋਲ ਰਿਪੋਰਟ ਲਿਖਵਾ ਦਿੰਦੇ ਹਾਂ, ਪੁਲਿਸ ਭਾਬੀ ਨੂੰ ਲੱਭ ਲਵੇਗੀ। ਵਿਪਨ ਵੀ ਕਹਿੰਦਾ ਹੈ ਕਿ ਆਪਾਂ ਨੂੰ ਬਿਨਾਂ ਕਿਸੇ ਦੇਰੀ ਦੇ ਪੁਲਿਸ ਕੋਲ ਰਿਪੋਰਟ ਲਿਖਵਾਉਣੀ ਚਾਹੀਦੀ ਹੈ। ਕੀਰਤ ਕਹਿੰਦੀ ਹੈ ਕਿ ਵੀਰੇ ਨੂੰ ਫੋਨ ਕਰਦੇ ਹਾਂ, ਉਹ ਪੁਲਿਸ ਨੂੰ ਕਹੇਗਾ ਤਾਂ ਛੇਤੀ ਕਾਰਵਾਈ ਕਰਨਗੇ। ਉਹ ਰੋਹਨ ਨੂੰ ਫੋਨ ਕਰਦੀ ਹੈ ਪਰ ਉਸ ਦਾ ਫੋਨ ਸਵਿਚ ਆਫ ਆਉਂਦਾ ਹੈ। ਸੋਨੂ ਬਲਰਾਜ ਨੂੰ ਕਹਿੰਦਾ ਹੈ ਕਿ ਸਾਨੂੰ ਪੁਲਿਸ ਕੋਲ ਰਿਪੋਰਟ ਲਿਖਵਾ ਦਿੰਦੇ ਹਾਂ, ਪੁਲਿਸ ਭਾਬੀ ਨੂੰ ਲੱਭ ਲਵੇਗੀ। ਕੀਰਤ ਆਪਣੇ ਮੰਮੀ ਪਾਪਾ ਨੂੰ ਫੋਨ ਕਰਕੇ ਰੋਹਨ ਬਾਰੇ ਪੁੱਛਦੀ ਹੈ, ਉਹ ਕਹਿੰਦੇ ਅਜੇ ਉਹ ਘਰ ਨਹੀਂ ਆਇਆ। ਕੀਰਤ ਕਹਿੰਦੀ ਕਿ ਮੰਮੀ, ਵੀਰੇ ਦਾ ਫੋਨ ਬੰਦ ਆ ਰਿਹਾ ਹੈ, ਪਤਾ ਨਹੀਂ ਕੀ ਗੱਲ ਹੈ। ਸੁਸ਼ਮਾ ਕਹਿੰਦੀ, ਰੋਹਨ ਦਾ ਫੋਨ ਕਿਉਂ ਬੰਦ ਆ ਰਿਹਾ ਹੈ? ਸਭ ਠੀਕ ਹੋਵੇ, ਉਹ ਤਾਂ ਸ਼ਿਵਾਨੀ ਨਾਲ ਗਿਆ ਸੀ। ਤੂੰ ਸ਼ਿਵਾਨੀ ਦੇ ਫੋਨ 'ਤੇ ਗੱਲ ਕਰਕੇ ਵੇਖ ਲੈ, ਕੀ ਪਤਾ ਰੋਹਨ ਦਾ ਫੋਨ ਬੰਦ ਹੋ ਗਿਆ ਹੋਵੇ।
ਕੀਰਤ ਸ਼ਿਵਾਨੀ ਦੇ ਫੋਨ 'ਤੇ ਫੋਨ ਕਰਦੀ ਹੈ ਤਾਂ ਸ਼ਿਵਾਨੀ ਕਹਿੰਦੀ ਹੈ ਕਿ ਰੋਹਨ ਮੈਨੂੰ ਘਰ ਛੱਡ ਕੇ ਚਲਾ ਗਿਆ ਸੀ, ਉਸਨੂੰ ਇੱਥੋਂ ਗਿਆ ਲਗਭਗ ਅੱਧਾ ਘੰਟਾ ਹੋ ਗਿਆ ਹੈ। ਸ਼ਿਵਾਨੀ ਕੀਰਤ ਨੂੰ ਕਹਿੰਦੀ ਹੈ ਕਿ ਦੀਦੀ, ਤੁਸੀਂ ਕਿਉਂ ਪੁੱਛ ਰਹੇ ਹੋ? ਕੀਰਤ ਕਹਿੰਦੀ ਹੈ ਕਿ ਵੀਰੇ ਦਾ ਫੋਨ ਬੰਦ ਆ ਰਿਹਾ ਸੀ ਤੇ ਉਹ ਅਜੇ ਤੱਕ ਘਰ ਵੀ ਨਹੀਂ ਪਹੁੰਚਿਆ, ਇਸ ਕਰਕੇ ਪੁੱਛ ਰਹੀ ਸੀ। ਸ਼ਿਵਾਨੀ ਕਹਿੰਦੀ, ਉਦੋਂ ਤਾਂ ਰੋਹਨ ਦਾ ਫੋਨ ਚੱਲਦਾ ਸੀ, ਤੁਸੀਂ ਫਿਕਰ ਨਾ ਕਰੋ, ਉਹ ਕਿਤੇ ਕੰਮ ਚਲੇ ਗਏ ਹੋਣਗੇ, ਫੋਨ ਤਾਂ ਚਾਰਜ ਖਤਮ ਹੋਣ ਕਰਕੇ ਬੰਦ ਹੋ ਜਾਂਦਾ ਹੈ। ਸ਼ਿਵਾਨੀ ਨੂੰ ਫੋਨ ਕਰਨ ਤੋਂ ਬਾਅਦ ਕੀਰਤ ਆਪਣੀ ਮੰਮੀ ਨੂੰ ਦੱਸਦੀ ਹੈ ਤਾਂ ਸੁਸ਼ਮਾ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਬਿੰਮੀ ਵੀ ਘਰੋਂ ਚਲੀ ਗਈ ਹੈ ਤੇ ਰੋਹਨ ਵੀ ਘਰ ਨਹੀਂ ਆਇਆ। ਉਹ ਕੀਰਤ ਨੂੰ ਕਹਿੰਦੀ ਹੈ, ਕਿਤੇ ਰੋਹਨ ਤਾਂ ਬਿੰਮੀ ਨੂੰ ਲੈ ਕੇ ਕਿਤੇ ਚਲਾ ਗਿਆ ਹੋਵੇ। ਕੀਰਤ ਕਹਿੰਦੀ ਕਿ ਮੰਮੀ, ਵੀਰਾ ਇਸ ਤਰ੍ਹਾਂ ਨਹੀਂ ਕਰਦਾ, ਉਹ ਜੋ ਕਹਿੰਦਾ ਉਹੀ ਕਰਦਾ ਹੈ। ਜੇ ਉਸਨੇ ਬਿੰਮੀ ਨੂੰ ਲੈ ਕੇ ਜਾਣਾ ਹੁੰਦਾ ਤਾਂ ਉਹ ਵਿਆਹ ਲਈ ਹਾਂ ਹੀ ਨਾ ਕਰਦਾ, ਉਹ ਕਿਸੇ ਕੰਮ ਚਲਾ ਗਿਆ ਹੋਵੇਗਾ। ਵਿਪਨ ਤੇ ਸੋਨੀ ਸੋਨੂ ਪੁਲਿਸ ਰਿਪੋਰਟ ਕਰਨ ਲਈ ਜਾਣ ਲੱਗੇ ਤਾਂ ਬਲਰਾਜ ਕਹਿੰਦਾ ਹੈ, ਜੇ ਥਾਣੇ ਰਿਪੋਰਟ ਲਿਖਵਾਈ ਕਿ ਮੇਰੀ ਨੂੰਹ ਕਿਤੇ ਚਲੀ ਗਈ ਹੈ ਤਾਂ ਮੇਰੀ ਬਹੁਤ ਬਦਨਾਮੀ ਹੋਵੇਗੀ, ਇਸ ਕਰਕੇ ਆਪਾਂ ਆਪ ਹੀ ਬਿੰਮੀ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਇੱਥੇ ਹੀ ਕਿਤੇ ਹੋਵੇਗੀ, ਉਸ ਵਿਚਾਰੀ ਨੇ ਇਕੱਲੀ ਕਿੱਥੇ ਜਾਣਾ ਹੈ। ਵਿਪਨ ਕਹਿੰਦਾ, ਅੰਕਲ, ਜੇ ਬਿੰਮੀ ਨੂੰ ਕੁਝ ਹੋ ਗਿਆ ਤਾਂ ਉਸਦਾ ਕੌਣ ਜ਼ਿੰਮੇਵਾਰ ਹੋਵੇਗਾ? ਤੁਸੀਂ ਆਪਣੀ ਇੱਜ਼ਤ ਵੇਖੀ ਜਾਓ, ਉਸਦੀ ਤੁਹਾਨੂੰ ਕੋਈ ਪਰਵਾਹ ਨਹੀਂ, ਪਹਿਲਾਂ ਹੀ ਤੁਸੀਂ ਉਸਦੀ ਜ਼ਿੰਦਗੀ ਨਰਕ ਬਣਾ ਕੇ ਰੱਖੀ ਹੋਈ ਸੀ। ਬਲਰਾਜ ਕਹਿੰਦਾ, ਪੁੱਤਰ, ਮੈਂ ਤਾਂ ਹਮੇਸ਼ਾ ਉਸਨੂੰ ਆਪਣੀ ਧੀ ਸਮਝਿਆ ਹੈ। ਮੈਂ ਤਾਂ ਇਹ ਸੋਚਦਾ ਹਾਂ ਕਿ ਖਾਮਖਾਹ ਮੇਰੀ ਤੇ ਮੇਰੀ ਧੀ ਦੀ ਬਦਨਾਮੀ ਨਾ ਹੋਵੇ, ਕੀ ਪਤਾ ਕਿੱਥੇ ਇੱਥੇ ਹੀ ਹੋਵੇ, ਵਾਪਸ ਆ ਜਾਵੇ। ਕੀਰਤ ਕਹਿੰਦੀ, ਪਾਪਾ ਜੀ, ਜੇ ਪੁਲਿਸ ਕੰਪਲੇਨ ਕਰਨਾ ਚਾਹੁੰਦੇ ਹੋ ਤਾਂ ਉਹ ਜੋ ਅੰਦਰ ਬੈਠੀ ਹੈ ਉਸਦੀ ਕਰੋ। ਮੈਂ ਪੂਰੇ ਯਕੀਨ ਨਾਲ ਕਹਿੰਦੀ ਹਾਂ ਕਿ ਬਿੰਮੀ ਦੀਦੀ ਨੂੰ ਘਰ ਇਕੱਲਾ ਵੇਖ ਕੇ ਇਸਨੇ ਹੀ ਕੁਝ ਕੀਤਾ ਹੈ, ਪੁਲਿਸ ਤੋਂ ਬਿਨਾਂ ਇਸਨੇ ਮੰਨਣਾ ਵੀ ਨਹੀਂ। ਸੋਨੂ ਕਹਿੰਦਾ, ਕੀਰਤ, ਕੁਝ ਸੋਚ ਸਮਝ ਕੇ ਬੋਲ, ਮੰਮੀ ਨੇ ਭਾਬੀ ਨੂੰ ਘਰੋਂ ਤਾਂ ਨਹੀਂ ਕੱਢਿਆ? ਬਲਰਾਜ ਕਹਿੰਦਾ ਹੈ, ਕੀਰਤ ਸਹੀ ਕਹਿ ਰਹੀ, ਹੋ ਸਕਦਾ ਇਸ ਨੇ ਬਿੰਮੀ ਨੂੰ ਕੁਝ ਕਿਹਾ ਹੋਵੇ ਜਿਸ ਕਰਕੇ ਉਹ ਘਰੋਂ ਚਲੀ ਗਈ ਹੋਵੇ। ਉਹ ਅੰਦਰ ਜਾ ਕੇ ਰੇਨੂ ਨੂੰ ਕਹਿੰਦਾ ਹੈ ਕਿ ਆਪਣੇ ਆਪ ਦੱਸ ਦੇ ਬਿੰਮੀ ਕਿੱਥੇ ਹੈ, ਨਹੀਂ ਤਾਂ ਮੈਂ ਤੇਰੀ ਪੁਲਿਸ ਕੋਲ ਰਿਪੋਰਟ ਕਰਨ ਲੱਗਾ ਹਾਂ ਕਿ ਇਸ ਨੇ ਹੀ ਬਿੰਮੀ ਨਾਲ ਕੁਝ ਕੀਤਾ ਹੈ। ਰੇਨੂ ਕਹਿੰਦੀ ਹੈ ਕਿ ਮੈਨੂੰ ਕੀ ਪਤਾ, ਮੈਂ ਤਾਂ ਅੰਦਰ ਸੁੱਤੀ ਹੋਈ ਸੀ, ਉਹਦਾ ਕੀ ਪਤਾ ਮੌਕਾ ਵੇਖ ਕਿਸੇ ਨਾਲ ਭੱਜ ਗਈ ਹੋਵੇ। ਬਲਰਾਜ ਨੂੰ ਇਹ ਗੱਲ ਸੁਣ ਕੇ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਤਿੰਨ ਚਾਰ ਚਪੇੜਾਂ ਰੇਨੂ ਦੇ ਮੂੰਹ ਤੇ ਮਾਰਦਾ ਹੈ।
ਥੱਪੜ ਮਾਰਨ ਦੀ ਆਵਾਜ਼ ਸੁਣ ਕੇ ਸੋਨੂ ਤੇ ਕੀਰਤ ਵਿਪਨ ਵੀ ਅੰਦਰ ਆ ਜਾਂਦੇ ਹਨ। ਸੋਨੂ ਕਹਿੰਦਾ, ਪਾਪਾ, ਇਹ ਕੀ ਕਰ ਰਹੇ ਹੋ ਤੁਸੀਂ? ਮੰਮੀ ਤੇ ਹੱਥ ਚੁੱਕਿਆ ਹੈ? ਬਲਰਾਜ ਕਹਿੰਦਾ, ਰੋਂਦਾ ਹੋਇਆ ਕਹਿੰਦਾ ਹੈ, ਜੇ ਮੈਂ ਇਹ ਹੱਥ ਪਹਿਲਾਂ ਚੁੱਕਿਆ ਹੁੰਦਾ ਤਾਂ ਸ਼ਾਇਦ ਅੱਜ ਮੈਨੂੰ ਇਹ ਦਿਨ ਨਾ ਵੇਖਣੇ ਪੈਂਦੇ। ਪਰ ਰੇਨੂ ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਸੀ। ਬਲਰਾਜ ਵਿਪਨ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਦੇ ਖਿਲਾਫ ਰਿਪੋਰਟ ਲਿਖਵਾ ਕੇ ਇਸ ਨੇ ਹੀ ਬਿੰਮੀ ਨੂੰ ਪਤਾ ਨਹੀਂ ਕਿੱਥੇ ਗਾਇਬ ਕਰ ਦਿੱਤਾ ਹੈ। ਵਿਪਨ ਤੇ ਸੋਨੂ ਪੁਲਿਸ ਥਾਣੇ ਜਾ ਕੇ ਬਿੰਮੀ ਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਵਾ ਕੇ ਆਪ ਵੀ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਨ। ਉਧਰ ਕੀਰਤ ਤੇ ਉਸਦੀ ਮੰਮੀ ਪਾਪਾ ਰੋਹਨ ਲਈ ਪਰੇਸ਼ਾਨ ਹੋ ਰਹੇ ਸਨ ਕਿ ਉਸਦਾ ਫੋਨ ਕਿਉਂ ਬੰਦ ਆ ਰਿਹਾ ਤੇ ਉਹ ਅਜੇ ਤੱਕ ਘਰ ਵੀ ਨਹੀਂ ਪਹੁੰਚਿਆ। ਸੁਸ਼ਮਾ ਤਾਂ ਘੜੀ ਮੁੜੀ ਕੀਰਤ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਮੈਨੂੰ ਤਾਂ ਲੱਗਦਾ ਹੈ ਰੋਹਨ ਹੀ ਬਿੰਮੀ ਨੂੰ ਲੈ ਕੇ ਚਲਾ ਗਿਆ ਹੈ। ਕੀਰਤ ਕਹਿੰਦੀ ਹੈ ਕਿ ਮੰਮੀ, ਵੀਰੇ ਤੇ ਵਿਸ਼ਵਾਸ ਕਰੋ, ਉਹ ਕਦੇ ਵੀ ਕੋਈ ਗਲਤ ਕੰਮ ਨਹੀਂ ਕਰ ਸਕਦਾ। ਮੈਨੂੰ ਤਾਂ ਉਸਦੀ ਫਿਕਰ ਹੋ ਰਹੀ ਹੈ, ਪਤਾ ਨਹੀਂ ਐਨੀ ਦੇਰ ਕਿਉਂ ਲਾ ਦਿੱਤੀ। ਬਿੰਮੀ ਨੂੰ ਦੋਵਾਂ ਪਤੀ ਪਤਨੀ ਨੇ ਰੋਟੀ ਖਵਾਈ ਤੇ ਉਸਦੇ ਸਰੀਰ ਵਿੱਚ ਜਾਨ ਆਈ। ਬੱਚੀ ਨੂੰ ਸੁਰਜੀਤ ਨੇ ਚੁੱਕ ਲਿਆ ਤੇ ਉਸਨੂੰ ਕਹਿੰਦੀ ਹੈ ਕਿ ਧੀਏ, ਕੱਪੜਿਆਂ ਤੇ ਸ਼ਕਲ ਤੋਂ ਤਾਂ ਤੂੰ ਕਿਸੇ ਚੰਗੇ ਘਰ ਦੀ ਲੱਗਦੀ ਹੈ, ਪਰ ਨਿੱਕੇ ਬੱਚੇ ਨਾਲ ਇਸ ਹਾਲਤ ਵਿੱਚ ਕਿਉਂ ਹੈ? ਆਂਟੀ ਜੀ, ਹੈ ਤਾਂ ਚੰਗੇ ਘਰਾਂ ਦੀ ਨੂੰਹ ਧੀ ਹਾਂ, ਪਰ ਕਿਸਮਤ ਮੇਰੀ ਮਾੜੀ ਹੈ ਤਾਂ ਦੋਸ਼ ਕਿਸ ਨੂੰ ਦੇਵਾਂ? ਧੀਏ, ਚੰਗੇ ਘਰਾਂ ਦੇ ਲੋਕ ਆਪਣੀ ਨੂੰਹ ਧੀ ਨੂੰ ਇਸ ਤਰ੍ਹਾਂ ਧੱਕੇ ਖਾਣ ਲਈ ਤਾਂ ਨਹੀਂ ਛੱਡਦੇ। ਉਹ ਆਦਮੀ ਬਿੰਮੀ ਨੂੰ ਕਹਿਣ ਲੱਗਾ, ਅੰਕਲ ਜੀ, ਪਲੀਜ਼ ਅਜੇ ਮੇਰੇ ਤੋਂ ਕੁਝ ਨਾ ਪੁੱਛੋ, ਮੇਰੇ ਤੋਂ ਕੁਝ ਨਹੀਂ ਦੱਸਿਆ ਜਾਣਾ। ਸੁਰਜੀਤ ਕਹਿੰਦਾ, ਚੱਲ ਧੀਏ, ਤੂੰ ਆਰਾਮ ਕਰ ਲੈ, ਤੂੰ ਬਹੁਤ ਥੱਕੀ ਹੋਈ ਲੱਗ ਰਹੀ ਹੈ, ਬੱਚੇ ਨੂੰ ਮੈਂ ਚੁੱਕ ਲਵਾਂਗੀ। ਧੀ ਆ ਕੇ ਪੁੱਤਰ। ਆਂਟੀ ਜੀ, ਪੁੱਤਰਾਂ ਨੂੰ ਕੋਈ ਸੁੱਟਦਾ ਏ? ਧੀਏ, ਤਾਂ ਹੀ ਧੱਕੇ ਖਾਂਦੀ ਫਿਰਦੀ ਆਂ। ਸੁਰਜੀਤ ਕਹਿੰਦਾ, ਹਾਏ ਹਾਏ, ਕਿਹੋ ਜਿਹੇ ਲੋਕ ਨੇ, ਅਸੀਂ ਤਾਂ ਸਾਰੀ ਉਮਰ ਇੱਕ ਧੀ ਲਈ ਵੀ ਤਰਸਦੇ ਰਹੇ ਹਾਂ, ਸਾਡੀ ਰੱਬ ਨੇ ਸੁਣੀ ਨਾ, ਜਿਨ੍ਹਾਂ ਨੂੰ ਦਿੰਦਾ ਹੈ ਉਹ ਧੱਕੇ ਮਾਰਦੇ ਹਨ। ਚੱਲ ਧੀਏ, ਤੂੰ ਪੈ ਜਾ। ਸੁਰਜੀਤ ਨੇ ਬਿੰਮੀ ਦੇ ਸਿਰ ਤੇ ਹੱਥ ਰੱਖਿਆ ਤਾਂ ਉਸ ਨੂੰ ਮਾਂ ਵਰਗਾ ਅਹਿਸਾਸ ਹੋਇਆ। ਇਸ ਤਰ੍ਹਾਂ ਪਿਆਰ ਨਾਲ ਸ਼ਾਇਦ ਕਦੇ ਉਸਦੀ ਮਾਂ ਨੇ ਵੀ ਨਹੀਂ ਉਸਦੇ ਸਿਰ ਤੇ ਹੱਥ ਰੱਖਿਆ। ਉਸਦਾ ਦਿਲ ਕੀਤਾ ਕਿ ਉਹ ਕਹੇ ਕਿ ਮਾਂ, ਮੇਰੇ ਸਿਰ ਤੋਂ ਹੱਥ ਨਾ ਚੁੱਕੀਂ। ਬੜੀ ਦੇਰ ਬਾਅਦ ਕਿਸੇ ਨੇ ਪਿਆਰ ਨਾਲ ਸਿਰ ਤੇ ਹੱਥ ਰੱਖਿਆ। ਪਾਪਾ ਕਦੇ-ਕਦੇ ਪਿਆਰ ਨਾਲ ਇਸ ਤਰ੍ਹਾਂ ਸਿਰ ਤੇ ਹੱਥ ਰੱਖ ਕੇ ਕਹਿੰਦੇ ਹੁੰਦੇ ਸੀ, ਬਿੰਮੇ, ਤੂੰ ਤਾਂ ਮੇਰਾ ਪੁੱਤਰ ਹੈ। ਤੇ ਬਿੰਮੀ ਨੂੰ ਸੋਚਦੀ ਹੋਈ ਨੂੰ ਨੀਂਦ ਆ ਗਈ। ਉਹ ਦੋਵੇਂ ਬੱਚੀ ਨੂੰ ਲੈ ਕੇ ਬਾਹਰ ਆ ਗਏ ਤਾਂ ਜੋ ਬੱਚੀ ਦੇ ਰੋਣ ਨਾਲ ਬਿੰਮੀ ਦੀ ਨੀਂਦ ਨਾ ਖਰਾਬ ਹੋਵੇ। ਸੁਰਜੀਤ ਸੰਪੂਰਨ ਸਿੰਘ ਨੂੰ ਕਹਿੰਦੀ ਹੈ ਕਿ ਬੱਚੀ ਗਰਮੀ ਨਾਲ ਬੌਂਦਲੀ ਪਈ ਹੈ, ਮੈਂ ਇਸ ਨੂੰ ਨੁਹਾ ਦਿੰਦੀ ਹਾਂ।
ਪਰ ਇਹਦੇ ਪਾਉਣ ਨੂੰ ਤਾਂ ਹੋਰ ਕੱਪੜੇ ਵੀ ਨਹੀਂ ਹੈ। ਤੁਸੀਂ ਬਾਜ਼ਾਰ ਜਾ ਕੇ ਇਸ ਲਈ ਦੋ ਸੂਟ ਲਿਆ ਦਿਓ। ਹਾਂ, ਮੈਂ ਲਿਆ ਦਿੰਦਾ ਹਾਂ। ਤੇ ਉਹ ਸਕੂਟਰ 'ਤੇ ਬੱਚੀ ਦੇ ਕੱਪੜੇ ਲੈਣ ਚਲਾ ਗਿਆ। ਉਹ ਚਾਰ ਸੂਟ ਬੱਚੀ ਦੇ, ਤੌਲੀਆ, ਦੋ ਰੈਡੀਮੇਡ ਸੂਟ ਬਿੰਮੀ ਲਈ ਵੀ ਲੈ ਆਇਆ। ਘਰ ਆਇਆ ਤਾਂ ਸੁਰਜੀਤ ਨੇ ਬੱਚੀ ਨੂੰ ਨਹਾ ਕੇ ਨਵੇਂ ਕੱਪੜੇ ਪਾ ਦਿੱਤੇ ਤੇ ਫਿਰ ਉਸ ਨੂੰ ਕੌਲੇ ਵਿੱਚ ਦੁੱਧ ਪਾ ਕੇ ਚਮਚ ਨਾਲ ਪਿਆਇਆ। ਭੁੱਖੀ ਹੋਣ ਕਰਕੇ ਬੱਚੀ ਫਟਾਫਟ ਦੁੱਧ ਪੀਣ ਲੱਗੀ। ਘੰਟੇ ਕੁ ਬਾਅਦ ਬਿੰਮੀ ਨੂੰ ਜਾਗ ਆਈ ਤਾਂ ਉੱਠ ਕੇ ਬਾਹਰ ਆਈ ਤਾਂ ਉਹ ਦੋਵੇਂ ਗੁੱਡੀਆਂ ਨਾਲ ਖੇਡ ਗੱਲਾਂ ਕਰ ਰਹੇ ਸਨ। ਉਹ ਵੀ ਉਹਨਾਂ ਨਾਲ ਖੁਸ਼ ਹੋ ਰਹੀ ਸੀ। ਬਿੰਮੀ ਇਹ ਸਭ ਵੇਖ ਕੇ ਬਹੁਤ ਖੁਸ਼ ਹੋਈ ਕਿ ਆ ਕੇ ਆਂਟੀ ਅੰਕਲ ਕੋਲ ਬੈਠ ਗਈ ਤੇ ਬੱਚੀ ਦੇ ਨਵੇਂ ਕੱਪੜੇ ਵੇਖ ਕੇ ਕਹਿੰਦੀ, ਤੁਸੀਂ ਇਹਦੇ ਨਵੇਂ ਕੱਪੜੇ ਲੈ ਆਏ? ਸੁਰਜੀਤ ਕਹਿੰਦਾ, ਤੇਰੇ ਪਾਪਾ ਤੇਰੇ ਲਈ ਵੀ ਲੈ ਕੇ ਆਏ ਹਨ। ਤੂੰ ਸਾਨੂੰ ਆਂਟੀ ਅੰਕਲ ਨਹੀਂ, ਮੰਮੀ ਪਾਪਾ ਕਿਹਾ ਕਰ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।